ਦੁਨੀਆ ਤੋਂ ਤੇਰੇ ਆਸਰੇ ਤਰ ਗਿਆ ਝੂਠੀ ਦੁਨੀਆ ਤੋਂ, ਤੇਰੇ ਆਸਰੇ ਤਰ ਗਿਆ ਝੂਠੀ ਦੁਨੀਆ ਤੋਂ, ਤੇਰੇ ਆਸਰੇ ਤਰ ਗਿਆ। ਨੀ ਮੈਂ ਵੀ ਕੁੜੀਓ ਆ ਗਈ ਗਿੱਧੇ ਵਿੱਚ ਸਤਿਗੁਰ ਦਾ ਨਾਮ ਲੈ ਕੇ। ਦੇਖੋ ਕੁੜੀਓ, ਸੁਣੋ ਬੋਲੀਆਂ, ਸੁਣੋ ਮਨ ਚ ਨੇ ਖੂਬ ਰਚਾਇਆ ਛੋਟੀ ਦਾਦੀ ਖੂਬ ਰਚਾਇਆ ਛੋਟੀ ਦਾਦੀ ਨੇ।
ਦਾਦੀ ਹੁਣ ਨਾ ਪਾਈ ਬੋਲੀ, ਮੈਂ ਪਾਊਂ। ਦਰਾਣੀ
ਦਾ ਸ਼ਿੰਗਾਰ ਕੁੜੀਆਂ,
ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਮੈਂ ਲੈਂਦੀ ਬਿੜਕਾਂ।
ਬਿੜਕਾਂ ਵੇ ਸਿੰਘਾ ਲਿਆ
ਬੱਕਰੀ ਦੁੱਧ ਰਿੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂਗੇ ਸਿੰਘਾ।
ਜੇਠ ਜਠਾਣੀ ਕਿਉਂ ਖਾ ਜਾਂਦੇ ਤੈਨੂੰ ਦਿੰਦੇ ਛੇੜੂ, ਮੱਝੀਆਂ ਨਾ ਛੇੜੀ। ਆਪੇ ਜੇਠ ਜੀ ਛੇੜੂ, ਮੱਝੀਆਂ ਨਾ ਛੇੜੀ। ਆਪੇ ਜੇਠ ਜੀ ਛੇੜੂ ਮੱਝੀਆਂ। ਕੀ ਕੀ ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ।
ਉੱਚੀਆਂ ਤੇ ਲੰਮੀਆਂ ਪੰਜਾਬ ਦੀਆਂ, ਉੱਚੀਆਂ ਤੇ ਲੰਮੀਆਂ ਤੇ ਪੜ ਤੂੰ ਆਉਣਗੀਆਂ ਨੀ ਅੱਜ ਗਿੱਧੇ ਵਿੱਚ ਵੜ ਤੂੰ ਪਾਉਣਗੀਆਂ ਨੀ ਅੱਜ ਗਿੱਧੇ ਵਿੱਚ ਪੜ ਤੂੰ ਆਉਣ।
ਸਾਡੇ ਪਿੰਡ ਦੀਆਂ ਕੁੜੀਆਂ ਦੇਖ ਲੋ, ਅੱਲ੍ਹੜ ਤੇ ਮੁਟਿਆਰਾਂ ਨੀ, ਪੰਨੀ ਸੋਨੇ ਸੁਨੋ ਕਰਦੇ ਆ ਸਲਵਾਰਾਂ। ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ ਸਾਡੇ ਦੇਸ਼ ਦੀਆਂ।
ਆ ਨੀ ਸਨੱਖੀਏ, ਆ ਨੀ ਸਨੱਖੀ ਨੂੰ ਸੱਸ ਨੱਚੀਏ, ਨੱਖੀਏ ਨੂੰ ਸੱਸ ਨੱਚੀਏ। ਲੈ ਕੇ ਮਰ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਆਉਣੀ ਜਾਣੀ ਛੱਡੀ ਵੀਰਣਾ ਕੀ ਆਈਆਂ ਮਰ ਤੇਰੇ ਵੇ, ਸ਼ੱਕਰ ਹੋਵੇ ਪੰਡ ਸੀਣੀ, ਸ਼ੱਕਰ ਹੋਵੇ ਪੰਡ ਸੀਣੀ, ਰੂਪ ਵੰਡਿਆ ਨਾ ਜਾਵੇ ਨੀ ਗੁਰੀਆਂ ਦੇ, ਲੈ ਕੇ ਉੱਠਿਆ ਨਾ ਜਾਵੇ ਨੀ ਆਈਆਂ ਦੇ, ਲੈ ਕੇ ਉੱਠਿਆ। ਤੀਆਂ ਆਈਆਂ ਤੇ ਤੀਆਂ ਦੇ ਦਿਨ ਨੇੜੇ, ਕੱਲੀ ਮਾਏ ਚੰਦ ਵੀਰ ਨੂੰ। ਤੀਆਂ ਆਈਆਂ ਤੇ ਤੀਆਂ ਦੇ ਦਿਨ ਨੇੜੇ, ਕੱਲੀ ਮਾਏ ਚੰਦ ਵੀਰ ਨੂੰ। ਤੀਆਂ ਆਈਆਂ ਤੇ ਤੀਆਂ ਦੇ ਦਿਨ ਨੇੜੇ। ਵਾਲੇ ਨੀ ਪੁਰਾਖੀਏ ਤੈਥੋਂ ਡਰਦੇ ਲੈਣ ਆਏ, ਸੱਸੀ
ਭੈਣੇ ਕੀ ਦਰਾਣੀਆਂ ਜਠਾਣੀਆਂ ਪੇਕੇ ਦੋਨੇ ਭੈਣਾਂ ਨੱਚੀਏ ਸਹੁਰੇ।
ਦੇਵੀ ਮਾਤਾ ਆਸ ਪੁਜਾ ਦੇ ਦਾਸ ਗੁਜ਼ਾਰੇ ਅਰਜਾਂ ਖਾੜੇ। ਜਦੋਂ ਚੱਕ ਲਈ ਵੀਰ ਨੇ ਗਾਗੜੀ, ਨੇ ਵੀ ਡਾਂਗ ਖਿੱਚ ਲਈ।
ਪਾ ਦੇ ਮੈਨੂੰ,
ਮੈਂ ਕਿਹਾ ਬੋਲੀ ਨੀ ਕੁੜੀਆ, ਬੋਲੀ ਪਾਉਣੀ।
ਪਾਓ ਬੇਬੇ ਪਾਓ।
ਸੁਣੋ ਮੇਰੀ।
ਪਾਓ ਜੀ।
ਜਦੋਂ ਜਵਾਨੀ ਦਮ ਹਰ ਜਦੋਂ ਜਵਾਨੀ ਜੋਰ
ਸੀਵੇ ਜ਼ਾਲਮਾ
ਵੱਜੇ ਅੱਡੀ ਤੇ ਉੱਡਣ ਮੋਰ
ਸੀਵੇ ਜ਼ਾਲਮਾ, ਵੱਜੇ ਨਦੀ ਤੇ ਉੱਡਣ ਮੋਰ ਸੀਵੇ ਜ਼ਾਲਮਾ, ਵੱਜੇ ਨਦੀ ਤੇ ਉੱਡਣ ਸੀਵੇ ਜ਼ਾਲਮਾ, ਵੱਜੇ ਪਾ ਹੋਰ ਪਾ। ਜਦੋਂ ਜਵਾਨੀ ਜ਼ੋਰ ਸੀਵੇ, ਤੂੰ ਬਟੂਆ ਮੈਂ ਡੋਰ ਸੀਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀਵੇ ਜ਼ਾਲਮਾ, ਤੂੰ ਬਟੂਆ ਮੈਂ। ਜਦੋਂ ਜਵਾਨੀ ਜ਼ੋਰ ਸੀਵੇ ਜ਼ਾਲਮਾ, ਭੰਨੇ ਸੜਕਾਂ ਦੇ ਰੋਡ ਸੀਵੇ ਜ਼ਾਲਮਾ, ਭੰਨੇ ਸੜਕਾਂ ਦੇ ਰੋਡ ਸੀਵੇ। ਬੋਲੀ ਨਹੀਂ ਚੱਕਦੀਆਂ। ਤੂੰ ਸਾਈਕਲ ਮੈਂ ਟੱਲੀ ਸੀਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀਵੇ ਜ਼ਾਲਮਾ, ਤੂੰ ਸਾਈਕਲ।
ਉਹ ਕੀ ਲੱਗਦਾ ਤੇਰਾ ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸਿਹਰਾ। ਮੈਂ ਕੁੜੀਆਂ ਨੂੰ ਦੱਸਦੀ ਫਿਰ ਬੜਾ ਨਰਮ ਪਰਾਹੁਣਾ ਮੇਰਾ, ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਕੁੜੀਆਂ ਨੂੰ ਦੱਸਦੀ।
ਪਿੱਛੇ ਪਿੱਛੇ ਹੋ ਜਾ।
ਪਿੱਛੇ ਹੋ ਜਾ।
ਵਿੱਚ ਪਾਵਾਂ ਸੈਂਡਲ ਮਾਪਿਆਂ ਦੇ,
ਵਿਆਹ ਸ਼ਾਦੀ ਵਿੱਚ ਪਾਵਾਂ ਸੈਂਡਲ ਮਾਪਿਆਂ ਦੇ, ਵਿਆਹ ਸ਼ਾਦੀ ਵਿੱਚ ਪਾਵਾਂ।
ਅੱਜ ਟਾਇਪ ਖੇਤੀ ਕਰੀਏ ਕਰੀਏ ਜੱਗ ਨੂੰ ਨਿਆਰੀ ਵੇ, ਸੋਨੇ ਦਾ ਤੈਨੂੰ ਹਲ ਕਢਵਾ ਦਿਆਂ।
ਵਾਂਗੂ ਪਾਲੀਆਂ ਜਾਂਦੇ ਰਹਿਣ ਮਾਪੇ। ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮਰਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮਰਿੰਡੇ ਨੂੰ। ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਅੱਜ ਟਾਇਪ ਖੇਤੀ ਕਰੀਏ ਕਰੀਏ ਜੱਗ ਨੂੰ ਨਿਆਰੀ ਵੇ, ਸੋਨੇ ਦਾ ਤੈਨੂੰ ਹਲ ਕਢਵਾ ਦਿਆਂ।
ਨੀਟੂ ਦੀ ਭੈਣੀ।
ਸੋਨੇ ਦਾ ਤੈਨੂੰ ਹਲ ਕਢਵਾ ਦਿਆਂ, ਦੀ ਪੰਜਾਲੀ ਵੇ ਰੂਪ ਪੰਜਾਬਣ ਦਾ, ਦਿਨ ਚੜ੍ਹਦੇ ਦੀ ਹਾਲੀ ਵੇ ਰੂਪ ਪੰਜਾਬਣ ਦਾ, ਦਿਨ ਚੜ੍ਹਦੇ ਦੀ ਰੂਪ ਪੰਜਾਬਣ ਦਾ, ਦਿਨ ਸਾਹਮਣੇ ਉੱਚਾ ਚੁਬਾਰਾ ਪਾਉਣਾ ਵੇ ਨਾ ਦਰ ਦੇ ਸਾਹਮਣੇ ਇੱਕ ਜਾ ਕੇ ਮੜਕ ਨਾਲੇ ਆਉਣਾ ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ।
ਜੋ ਮੈਂ ਗਿੱਧੇ ਵੇਲੇ ਜੋਸ਼ ਹੀ ਨਹੀਂ ਆਉਂਦਾ ਤੀਵੀਆਂ 'ਚ।
ਦਰਾਣੀਆਂ ਜਠਾਣੀਆਂ ਨੀ ਪੇਕੇ ਦੋਨੇ ਭੈਣਾਂ ਨੱਚੀਏ ਸਹੁਰੇ
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ ਹੁਣ ਦੀਆਂ ਕੁੜੀਆਂ ਤੋਂ, ਹੱਥ ਟੁੱਟ ਗਏ ਗਿੱਧਾ ਨੀ ਪੈਂਦਾ
ਹੁਣ ਦੀਆਂ ਕੁੜੀਆਂ ਤੋਂ।
ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ,
ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ। ਜੇ ਕੁੜੀਏ ਤੇ ਨੱਚਣਾ ਨਹੀਂ ਆਉਂਦਾ, ਡਿੱਗ ਪੈ ਸਾਡੇ ਚਰਨੀ। ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ, ਰੀਸ ਦਰਿਆਵਾਂ ਦੀ। ਇਸ ਜਵਾਨੀ ਦਾ ਮਾਣ ਨਾ ਕਰੀਏ, ਇਸ ਜਵਾਨੀ ਦਾ ਮਾਣ ਨਾ ਕਰੀਏ, ਟੁੱਟ ਜਾਊਗੀ ਕਣਕ ਦੀ ਵੰਗ ਵਾਂਗੂ ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜ ਰਹੀਏ। ਦੂਰ ਵਾਂਗੂ ਹੱਥ ਲਾਇਆ ਤੇ ਤਪਦੀ ਤੰਦੂਰ ਵਾਂਗੂ ਹੱਥ ਲਾਇਆ ਤੇ ਤੀਆਂ ਦੇ ਜੀਣੀਆਂ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਨੀ ਆਪਣੇ
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ
ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ।
ਪਿੰਡ ਬਦਰੇ ਵਿੱਚ ਲੱਗੀਆਂ ਤੀਆਂ, ਪਿੰਡ ਬਦਰੇ ਵਿੱਚ ਲੱਗੀਆਂ ਤੀਆਂ, ਬਈ ਪਿੰਡ ਬਦਰੇ ਵਿੱਚ ਲੱਗੀਆਂ ਤੀਆਂ, ਸਾਰੇ ਸਹੇਲੀਆਂ ਆਈਆਂ, ਬਈ ਇੱਕੋ ਜਿਹੇ ਅਸੀਂ ਸੂਟ ਸਮਾਲੇ, ਧੂਮਾਂ ਪਾਈਆਂ ਨੀ ਪਿੰਡ ਬਦਰੇ ਦੀਆਂ ਤੀਆਂ ਵੇਖਣ ਆਈਆਂ।
ਨੀ ਪਿੰਡ ਬਦਰੇ ਦੀਆਂ ਤੀਆਂ ਦੇਖਣ ਆਈਆਂ,
ਪਿੰਡ ਬਦਰੇ ਦੀਆਂ ਤੀਆਂ ਵੇਖਣ।
ਰਾਈ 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 ਕੁੜੀਓ ਮੇਰੀ ਨਾਣੇ ਦੀ ਪਰਾਉਣੀ, ਰਾਈ ਕੁੜੀਓ ਮੇਰੀ ਨਾਣੇ ਦੀ ਪਰਾਉਣੀ,
ਆਈ ਕੁੜੀਓ, ਮੇਰੀ ਨਣਦ
ਜੱਗ ਜੀ ਵੱਡੀਏ ਤੁਰ ਜਾਏ, ਪਾਣੀ ਮੰਗੇ ਦੁੱਧ ਦਿੰਨੀਆਂ। ਜੱਗ ਜਿਉਣ ਵੱਡੀਏ ਤੁਰ ਜਾਏ।
ਅੰਨੇ ਬੋਤਲਾਂ ਵੀਰ ਮੇਰੇ।
ਸਾਡੇ ਮੇਚ ਨਹੀਂ ਆਉਂਦੀ, ਸੋਹਣੇ ਸਾਡੇ ਚੁਭਦੀ ਆ, ਕਰੇ ਨਣਦ ਕੁਮਾਰੀ ਉਹਦੀ
ਭੁਗਦੀ ਆ, ਕਰੇ ਨਣਦ ਕੁਮਾਰੀ ਉਹਦੀ ਭੁਗਦੀ ਆ, ਕਰੇ ਨਣਦ ਕੁਮਾਰੀ ਉਹਦੀ।
ਗੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚ ਲੈਣ ਆ ਗਿਆ। ਗੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚ।
ਕਿਵੇਂ ਮੀਂਹ ਪੈਂਦਾ ਗੋਡੇ ਗੋਡੇ ਕਾ ਵੇ ਕੀ ਰਾਣੀ ਜਾਣਦਾ ਤੀਆਂ ਵੇਖਣ
ਆਵੇ, ਕੀ ਰਾਣੀ ਜਾਣਦਾ ਤੀਆਂ ਵੇਖਣ ਆ।
ਤਾਂ ਦੋ ਦੋ ਕੁੜੀਓ,
ਵੀਰੇ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ।
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ,
ਮੇਰੇ ਭਤੀਜੇ ਚਾਰ ਕੁੜੀਓ, ਨੀ ਜਦ ਭੂਆ ਕਹਿੰਦੇ ਸੀਨਾ
ਦਿੰਦੇ ਠਾਰ ਨੀ ਜਦ ਭੂਆ ਕਹਿੰਦੇ ਸੀਨਾ ਦਿੰਦੇ ਠਾਰ ਨੀ ਜਦ ਭੂਆ ਕਹਿੰਦੇ ਦਿੰਦੇ ਠਾਰ ਨੀ।
ਸੋਨੀ ਮੇਲਣੇ ਨੱਚਣ ਵਾਲੀਏ, ਸੋਨੀ ਮੇਲਣੇ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ ਨੀ। ਜਾ ਕੁੰਡ ਕਰਦੀ ਬਹੁਤੀ ਸੋਹਣੀ, ਬੱਲੇ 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 ਬੱਲੇ। ਜਾ ਕੁੰਡ ਕਰਦੀ ਬਹੁਤੀ ਸੋਹਣੀ, ਜਾ ਕੁੰਡ ਕਰਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਬੱਲੇ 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 ਬੱਲੇ। ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਘੁੰਡ ਚੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈਣੀ।
ਬਣ ਜੱਗ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਬਣ ਜੱਗ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਬਣ ਜੱਗ।
ਹੋਰ ਬਾਹਲਾ ਭੀੜਾ
ਹੋਇਆ ਮਾੜੇ। ਹਲੇ ਹਲੇ ਆ ਮੇ ਤੋਂ ਹਲੇ ਫੁਲਕਾਰੀ ਨੀ ਇਧਰ ਮਾਲ ਹਲੇ।
ਮਾੜੇ ਖੁੱਲਾ ਕਰ ਲਓ ਪਲੀਜ਼, ਉਹਨਾਂ ਨੂੰ ਜਗ੍ਹਾ ਤੇ ਦੇ ਦਿਓ।
ਮੇਰੀ ਮਾਂ
ਖੁੱਲਾ ਪਿੱਛੇ ਪਿੱਛੇ।
ਹਲੇ ਅਸੀਂ ਗਿੱਧੇ ਚ ਕਰਾ ਦਈਏ।
ਬੱਲੇ ਨੀ ਬੱਲੇ, ਅਸੀਂ ਗਿੱਧੇ ਚ ਕਰਾ ਦਈਏ, ਬੱਲੇ ਨੀ ਬੱਲੇ।
ਬੱਚੀਆਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਇੱਕੋ ਪ੍ਰੇਰਨਾ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਜ਼ਿੰਦਗੀ ਵਿੱਚ ਆਪਣੇ ਮਾਂ-ਪਿਓ ਨੂੰ ਪਿੱਛੇ ਨਾ ਸਿੱਟਿਓ ਕਿ ਆਪਣੀ ਮਰਜ਼ੀ ਦੇ ਨਾਲ ਕਦੇ ਵੀ ਵਿਆਹ ਨਾ ਕਰਾਇਓ। ਜਿੱਥੇ ਮਾਂ-ਪਿਓ ਖੜ ਗਿਆ, ਉੱਥੇ ਸਾਰਾ ਜੱਗ ਹੀ ਖੜ ਗਿਆ। ਜਿੱਥੇ ਮਾਂ-ਪਿਓ ਦਾ ਸਾਥ ਆ, ਉੱਥੇ ਆਪਾਂ ਨੂੰ ਕਿਸੇ ਦੀ ਹੋਰ ਜ਼ਰੂਰਤ ਨਹੀਂ ਪੈਂਦੀ ਬੱਚੇ।
ਕਿਉਂਕਿ ਮਾਂ ਪਿਓ ਤੋਂ ਅੱਗੇ ਕੁਛ ਵੀ ਨਹੀਂ ਆਪਣੇ ਲਈ। ਕਿਉਂਕਿ ਕਹਿੰਦੇ ਆ ਨਾ, ਸਕੂਲ 'ਚ ਪੜ੍ਹਨ ਜਾਂਦੇ ਆ, ਟੀਚਰ ਵੀ ਇੱਕ ਆਪਣਾ ਮਾਂ ਪਿਓ ਆ। ਜਦੋਂ ਆਪਾਂ ਕੁਛ ਸਿੱਖਦੇ ਆ ਨਾ ਬੱਚਿਓ, ਕਿਉਂਕਿ ਉਹ ਆਪਾਂ ਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ ਸਕੂਲ 'ਚੋਂ, ਕਾਲਜਾਂ 'ਚੋਂ। ਪਰ ਆਪਣੇ ਮਾਂ ਪਿਓ ਦਾ ਕਦੇ ਵੀ ਨਾਮ ਨਾ ਖਰਾਬ ਕਰਿਓ। ਆਪਣੇ ਜੇ ਤਰੱਕੀ ਕਰਨੀ ਆ, ਅੱਗੇ ਵਧਣਾ, ਤਾਂ ਸਭ ਤੋਂ ਪਹਿਲਾਂ ਆਪਣੇ ਪਿਓ ਦੀ ਪੱਗ, ਜਿਹੜੀ 7 ਮੀਟਰ ਦੀ ਸਾਡਾ ਪਿਓ ਸਿਰ ਤੇ ਬੰਨ੍ਹਦਾ ਨਾ, ਉਹ ਬਹੁਤ ਜ਼ਰੂਰੀ ਆ। ਮੇਰੀ ਗੱਲ ਦਾ ਕਿਸੇ ਨੂੰ ਇੱਥੇ ਪਿਆ ਨੂੰ ਗੁੱਸਾ ਵੀ ਲੱਗੂਗਾ ਕਿ ਕੀ ਕੀ ਬੋਲੀ ਜਾਂਦੀ ਆ, ਪਰ ਹਰੇਕ ਨੂੰ ਮੈਂ ਇਹੀ ਕਹਾਂਗੀ, ਜਿਹਦੇ ਕੋਲ ਇੱਜ਼ਤ ਆ, ਉਹਦੇ ਕੋਲ ਸਭ ਕੁਛ ਆ। ਚਾਹੇ ਥੋੜ੍ਹਾ ਖਾ ਲਈਏ, ਕਿਸੇ ਨੇ ਵੇਖਿਆ ਨਹੀਂ, ਪਰ ਇੱਜ਼ਤ ਸਭ ਤੋਂ ਵੱਡੀ ਚੀਜ਼ ਆ। ਕਿਉਂਕਿ ਮੈਂ ਇਹੀ ਕਹੂੰਗੀ, ਬੱਚੀਆਂ ਅੱਗੇ ਪੜ੍ਹੋ, ਜੋ ਵੀ ਮਨ ਦੇ ਵਿੱਚ ਚਾਅ ਪੂਰੇ ਕਰੋ, ਕੋਈ ਵੀ ਕੁਛ ਵੀ ਬਣਨਾ ਚਾਹੁੰਦੇ ਹੋ, ਕੋਈ ਡਾਕਟਰ, ਕੋਈ ਮਾਸਟਰ, ਕੁਛ ਵੀ ਬਣਨਾ ਚਾਹੁੰਦੇ ਹੋ, ਉਹ ਬਣੋ। ਪਰ ਮੇਨ ਚੀਜ਼ ਸਭ ਤੋਂ ਵੱਡੀ ਇੱਜ਼ਤ। ਜੇ ਇੱਜ਼ਤ ਹੈ ਤਾਂ ਸਾਰਾ ਕੁਛ ਹੈ। ਬਸ ਮੈਂ ਇੰਨਾ ਕੁ ਬੋਲੂੰਗੀ। ਧੰਨਵਾਦ ਜੀ।
ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਵੈਸੇ ਮੈਨੂੰ ਬਹੁਤ ਮਾਣ ਹੈ ਮੇਰੇ ਪਿੰਡ ਦੀ, ਮੇਰੇ ਸਹੁਰੇ ਪਿੰਡ ਦੀ ਲੜਕੀ ਹੈ ਇਹ, ਤੇ ਮੈਨੂੰ ਬਹੁਤ ਮਾਣ ਹੈ ਇਹਦੇ ਤੇ ਵੀ ਇਹਨੇ ਇੱਥੇ ਆ ਕੇ ਵੀ ਆਪਣਾ ਉਹੀ ਅਗਾਂਹ ਵਧੂ ਆਦਤਾਂ ਰੱਖੀਆਂ ਤੇ ਇਹਨਾਂ ਦੇ ਨਾਲ ਨਾਲ ਹੋਰ ਵੀ ਲੜਕੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰਨ, ਕਿਉਂਕਿ ਥੋੜ੍ਹਾ ਜੋਗਾ ਅਗਾਂਹ ਵਧੂ ਲੜਕੀਆਂ ਨੂੰ ਥੋੜ੍ਹੀ ਜਿਹੀ ਅਗਾਂਹ ਵਧਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਲੜਕੀਆਂ। ਤੇ ਇਹ ਇੱਥੇ ਵੀ ਆਪਣਾ ਉਹੀ ਰੱਖਿਆ, ਤੁਸੀਂ ਵੀ ਉਹਦੇ ਨਾਲ ਨਾਲ ਚੱਲੋ। ਜਦੋਂ ਵੀ ਕੋਈ ਲੜਕੀਆਂ, ਭੈਣ ਨੇ ਕਿਹਾ ਜਿਵੇਂ ਕਿ ਵੀ ਜਦੋਂ ਵੀ ਕੋਈ ਲੜਕੀ ਅੱਗੇ ਪੈਰ ਰੱਖਦੀ ਆ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਆ, ਕਿਉਂਕਿ ਲੜਕੀਆਂ ਨੂੰ ਲੜਕਿਆਂ ਨਾਲੋਂ ਚਾਰ ਗੁਣਾ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਅੱਗੇ ਵਧਣ ਵਾਸਤੇ। ਇਹਦੇ ਵਾਸਤੇ ਮਾਪਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ, ਕਿਉਂਕਿ ਲੜਕਿਆਂ ਨੂੰ ਬਹੁਤ ਸੌਖੇ ਰਸਤੇ ਹੁੰਦੇ ਨੇ ਅਗਾਂਹ ਵਧਣ ਦੇ ਤੇ ਲੜਕੀਆਂ ਨੂੰ ਬਹੁਤ ਘੱਟ ਰਸਤੇ ਮਿਲਦੇ ਨੇ ਤੇ ਉਹਨਾਂ ਨੂੰ ਬਹੁਤ ਸਾਰਾ ਜ਼ੋਰ ਲਾਉਣਾ ਪੈਂਦਾ ਹੈ। ਜੇ ਉਹਦੇ ਮਾਪੇ ਉਹਦੇ ਨਾਲ ਹੋਣਗੇ ਤਾਂ ਉਹ ਅੱਗੇ ਵਧਦੀਆਂ ਨੇ। ਇਸ ਵਾਸਤੇ ਮੈਂ ਮਨਪ੍ਰੀਤ ਦਾ ਧੰਨਵਾਦ ਕਰਦੀ ਹਾਂ, ਮੈਂ ਮਾਣ ਵੀ ਕਰਦੀ ਹਾਂ ਉਹਦੇ ਤੇ ਵੀ ਉਹਨੇ ਇੱਥੇ ਵੀ ਆ ਕੇ ਆਪਣਾ ਨਾਮ ਕੀਤਾ। ਜਿਵੇਂ ਕਿ ਸਾਡੇ ਜੋਗੇ ਪਿੰਡ ਦੀਆਂ ਕੁੜੀਆਂ ਬਹੁਤ ਅੱਗੇ ਵਧ ਰਹੀਆਂ ਨੇ ਤੇ ਤੁਸੀਂ ਵੀ ਉਹਨਾਂ ਨਾਲ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਧੰਨਵਾਦ।
ਇਹਨਾਂ ਦਾ ਵੀ ਸਨਮਾਨ। ਦਸ਼ਮੇਸ਼ ਯੁਵਕ ਸੇਵਾਵਾਂ ਕਲੱਬ ਪਿੰਡ ਬਦਰਾ। ਸੋ ਲਗਾਤਾਰ ਹੀ ਹਮਾਰੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਇਹਨਾਂ ਬੱਚਿਆਂ ਨੇ, ਬਹੁਤ ਬਹੁਤ thank you. ਔਰ ਆਪਣੇ ਪਿੰਡ ਦੇ ਹੁਣ ਦੋ ਕੁ ਬੱਚੇ ਰਹਿ ਗਏ, ਉਸ ਤੋਂ ਬਾਅਦ ਆਪਾਂ ਸਾਰੇ ਬੱਚੇ ਨੱਚਾਂਗੇ, ਠੀਕ ਹੈ ਜੀ। ਤੇ ਮਨਪ੍ਰੀਤ ਜੀ ਇਹਨਾਂ ਦੇ ਉਸਤਾਦ ਨੇ, ਜਿਨ੍ਹਾਂ ਤੋਂ ਇਹਨਾਂ ਨੇ ਤਾਲੀਮ ਲਈ ਆ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ।
ਅਜੋਕੇ ਪੰਜਾਬ ਦੀ ਮੇਰੀ ਕਵਿਤਾ ਗੀ। ਬਦਲ ਗਈ ਤਸਵੀਰ ਪੰਜਾਬ ਦੀ, ਬਦਲੇ ਕੋਠੇ ਕੱਚੇ, ਲਿਬੜੇ ਤੇ ਅਧਨੰਗੇ ਨਾ ਗਲੀਆਂ ਵਿੱਚ ਖੇਡਣ ਬੱਚੇ। ਬਦਲ ਗਈ ਤਸਵੀਰ ਪੰਜਾਬ ਦੀ, ਬਦਲੇ ਕੋਠੇ ਕੱਚੇ, ਲਿਬੜੇ ਤੇ ਅਧਨੰਗੇ ਨਾ ਗਲੀਆਂ ਵਿੱਚ ਖੇਡਣ ਬੱਚੇ। ਨਾ ਕੋਈ ਕੱਢੇ ਬਾਗ ਫੁਲਕਾਰੀ, ਨਾ ਕੋਈ ਕੱਢੇ ਬਾਗ ਫੁਲਕਾਰੀ, ਨਾ ਕੋਈ ਤਰਿੰਜਣ ਕੱਤੇ, ਨਾ ਕੋਈ ਹੱਥੀਂ ਦੁੱਧ ਰਿੜਕਦੀ, ਨਾ ਕੋਈ ਢੋਂਦੀ ਪੱਤੇ।
ਸੱਥ ਵਿਚਲੀਆਂ ਗੱਲਾਂ ਮੁੱਕੀਆਂ, ਨਾ ਖੜਕਣ ਪਿੱਪਲੀ ਪੱਤੇ। ਸੱਥ ਵਿਚਲੀਆਂ ਗੱਲਾਂ ਮੁੱਕੀਆਂ, ਨਾ ਖੜਕਣ ਪਿੱਪਲੀ ਪੱਤੇ, ਨਾ ਕੋਈ ਸੁਆਣੀ ਚੱਕੀ ਪੀਸੇ, ਨਾ ਕੋਈ ਸੁਆਣੀ ਚੱਕੀ ਪੀਸੇ, ਨਾ ਕੋਈ ਗਾਗਰ ਚੱਕੇ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਸਭ ਡੀਜੇ ਤੇ ਨੱਚਣ ਵਾਲੀਆਂ ਨੇ ਕਿਹਾ, ਕਿਸੇ ਨੂੰ ਬੋਲੀ ਨਹੀਂ ਆਉਂਦੀ ਹੋਣੀ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਨਾ ਬੋਹੜ ਨਾ ਪੀਂਘਾਂ, ਨਾ ਦੀਵਾਲੀ ਨਾ ਵਿਸਾਖੀ, ਮੇਲੇ ਜਾਣ ਦੀਆਂ ਨਾ ਰੀਝਾਂ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਨਾ ਬੋਹੜ ਨਾ ਪੀਂਘਾਂ, ਨਾ ਦੀਵਾਲੀ ਕੋਈ, ਨਾ ਵਿਸਾਖੀ, ਨਾ ਕੋਈ ਮੇਲੇ ਜਾਣ ਦੀਆਂ ਰੀਝਾਂ। ਡਾਕ ਬੰਗਲਾ ਨੈਣ ਭੁੱਲ ਗਈ, ਇਹ ਬੋਲੀ ਸੀ, ਗੁੱਤਾਂ ਗੁੰਦਦੇ ਕਪੱਤੀਏ ਨੈਣੇ, ਉੱਤੇ ਪਾ ਦੇ ਡਾਕ ਬੰਗਲਾ, ਪਰ ਖੈਰ ਹੁਣ ਕਿਸੇ ਨੂੰ ਪਤਾ ਡਾਕ ਬੰਗਲਾ ਹੁੰਦਾ ਕੀ ਹੈਗਾ। ਡਾਕ ਬੰਗਲਾ ਨੈਣ ਭੁੱਲ ਗਈ, ਨਾ ਸੱਗੀ ਫੁੱਲ ਗੁੰਦੇ, ਨਾ ਤਵੀਤੀ ਕੋਕਰੂ ਮਾਮੇ ਮੁਰਕੀਆਂ, ਝੁੰਬਰ ਸੂਈ ਨਾ ਬੁਣਦੇ। ਨਾ ਗੁਲਗੁਲੇ ਨਾ ਭੂਤ ਭਿੰਨੇ, ਨਾ ਗੁਲਗੁਲੇ ਨਾ ਭੂਤ ਭਿੰਨੇ, ਨਾ ਭੱਠੀਏ ਭੋਈ ਦੇ ਦਾਣੇ, ਨਾ ਕੋਈ ਗੁੱਲੀ ਡੰਡਾ ਦਾਈਂ ਦੁੱਕੜੇ, ਨਾ ਗੁੱਲੀ ਡੰਡਾ ਦਾਈਂ ਦੁੱਕੜੇ, ਨਾ ਰੂੰਘਾਂ ਮੰਗਣ ਨਿਆਣੇ। ਨਾ ਚਾਦਰੇ ਖੜਖੜ ਕਰਦੇ, ਨਾ ਲਾਹੁਣ ਪੱਗਾਂ ਤੇ ਮਾਵਾ, ਨਾ ਚਾਦਰੇ ਖੜਖੜ ਕਰਦੇ, ਨਾ ਲਾਹੁਣ ਪੱਗਾਂ ਤੇ ਮਾਵਾ। ਗੋਟੇ ਚੁੰਨੀਆਂ ਲਾਉਣੋਂ ਭੁੱਲੀਆਂ, ਗੋਟੇ ਚੁੰਨੀਆਂ ਲਾਉਣੋਂ ਭੁੱਲੀਆਂ, ਨਾ ਗੁੜ ਦੀਆਂ ਚਾਵਾਂ। ਸੰਮਾਂ ਵਾਲੀ ਡਾਂਗ ਨੀ ਦਿਸਦੀ, ਸੰਮਾਂ ਵਾਲੀ ਡਾਂਗ ਨੀ ਦਿਸਦੀ, ਨਾ ਹੁਣ ਮੋਢੇ ਰੱਖਦੇ ਸਾਫਾ। ਸੰਮਾਂ ਵਾਲੀ ਡਾਂਗ ਨੀ ਦਿਸਦੀ, ਨਾ ਮੋਢੇ ਰੱਖਦੇ ਸਾਫਾ। ਮੁੜ ਪਹਿਲਾਂ ਜਿਹਾ ਪੰਜਾਬ ਏ ਬਣ ਜੇ, ਮੁੜ ਪਹਿਲਾਂ ਜਿਹਾ ਪੰਜਾਬ ਏ ਬਣ ਜੇ, ਨਿੱਤ ਕਰੇ ਜਸਵੀਰ ਦੁਆਵਾਂ, ਨਿੱਤ ਕਰੇ ਜਸਵੀਰ ਦੁਆਵਾਂ।
ਮੇਰਾ ਨਾਮ ਗੁਰਮੇਲ ਸਿੰਘ ਜੀ, ਮੈਂ ਕਲੱਬ ਦਾ ਪ੍ਰਧਾਨ ਹਾਂ ਜੀ। ਸਾਡਾ ਨਿਊ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਣਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਮੈਡਮ ਨੇ ਸਾਡੇ ਨਾਲ, ਇਹਨਾਂ ਨੇ ਕਲੱਬ ਤਿਆਰ ਕਰਵਾਇਆ ਦਸ਼ਮੇਸ਼ ਜੁਗਤ ਸਭਾਵਾਂ ਕਲੱਬ। ਉਦੋਂ ਵੀ ਮੈਂ ਜੀ ਇਹਨਾਂ ਦੇ ਕਲੱਬ ਬਣਾਉਣ ਖਾਤਰ ਮੈਂ ਆਪ ਨਾਲ ਗਿਆ। ਤੇ ਮੈਡਮ ਦਾ ਬਹੁਤ ਵਧੀਆ ਮਨਪ੍ਰੀਤ ਕੌਰ ਦਾ ਉਪਰਾਲਾ, ਪਹਿਲਾਂ ਵੀ ਜੋ ਪਿੰਡ ਦੇ ਵਿੱਚ ਨਸ਼ੇ ਕੇਂਦਰ ਬਾਰੇ ਵੀ ਇਹ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ, ਵਧੀਆ ਬੁਲਾਰੇ ਆ। ਤੇ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਇਹ ਉੱਦਮ ਕਰਕੇ ਸਾਡੇ ਅੱਜ ਜੋ ਮੇਰੇ ਨਾਲ ਕਲਾਸ ਫੈਲੋ ਭੈਣਾਂ ਪੜ੍ਹਦੀਆਂ ਸੀ, ਸਾਰੀਆਂ ਇੱਥੇ ਹੁੰਦੀਆਂ ਨੇ, ਕੁੜੀਆਂ ਇਕੱਠੀਆਂ ਹੋ ਕੇ ਦੂਰੋਂ ਦੂਰੋਂ ਆ ਕੇ ਮਿਲਦੀਆਂ ਨੇ। ਜਦੋਂ ਪਤਾ ਲੱਗਦਾ ਵੀ ਮਨਪ੍ਰੀਤ ਕੌਰ ਇੱਥੇ ਫੇਰ ਤੀਆਂ ਦਾ ਪ੍ਰੋਗਰਾਮ ਰੱਖ ਰਹੇ ਨੇ। ਐਤਕੀ ਸਾਡਾ ਤੀਸਰਾ ਸਾਲ ਹੈ ਜੀ ਇਹ ਤੀਆਂ ਦੇ ਪ੍ਰੋਗਰਾਮ ਦਾ। ਸਾਡਾ ਨਿਊ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਾਰਾ ਇਹਨਾਂ ਦੇ ਨਾਲ ਜੁੜ ਕੇ ਖੜਦਾ ਜੀ, ਕਿਉਂਕਿ ਸਾਂਝਾ ਪ੍ਰੋਗਰਾਮ ਹੈ, ਆਪਣਾ ਇੱਕ ਵਿਰਸਾ ਹੈਗਾ ਤੀਆਂ। ਕਿਉਂ ਜਿੱਥੇ ਹੁਣ ਨਿੱਕੀਆਂ ਨਿੱਕੀਆਂ ਬੱਚੀਆਂ ਸਾਡੇ ਪਿੰਡ ਦੀਆਂ ਇੰਨਾ ਪ੍ਰਮੋਟ ਕਰਦੀਆਂ ਨੇ। ਤੇ ਅਸੀਂ ਪਿਛਲੀ ਵਾਰ, ਚਲੋ ਐਤਕੀ ਸਾਤੋਂ ਨਹੀਂ ਰੱਖਿਆ ਗਿਆ, ਕਿ ਅਸੀਂ ਬੈਸਟ ਨੂੰਹ ਤੇ ਇੱਕ ਕੁੜੀਆਂ ਦੇ ਵਿੱਚੋਂ, ਪਿੰਡ ਦੀ ਧੀ ਭੈਣ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਅਸੀਂ ਸਰਪ੍ਰਾਈਜ਼ ਵੀ ਦਿੰਦੇ ਰਹਾਂਗਾ। ਕਿਉਂਕਿ ਜਿਵੇਂ ਕੁੜੀਆਂ ਦਾ ਇੱਕ ਬੜਾ ਸੋਹਣਾ ਸਿਹਰਾ ਹੈ ਵੀ ਤੀਆਂ ਤਰਿੰਜਣ ਕੁੜੀਆਂ ਇਕੱਠੀਆਂ ਹੁੰਦੀਆਂ ਤੇ ਘੜਿਆਲੀ ਵਿੱਚ ਮਰਦਾਨਾ, ਤੇ ਇੱਕ ਬਹੁਤ ਸੋਹਣੀ ਬੋਲੀ ਹੈਗੀ।
ਵੀ ਤੀਆਂ ਦਾ ਤਿਉਹਾਰ ਸੀ ਕੁੜੀਓ, ਕਿਉਂ ਮੇਰਾ ਸੀ ਆਇਆ, ਸੇਰ ਰਿਉੜੀਆਂ ਸੇਰ ਪਤਾਸੇ ਆਉਂਦਾ ਹੋਇਆ ਲਿਆਇਆ। ਜਾਂਦੇ ਹੋਏ ਨੇ ਸੱਸ ਮੇਰੀ ਨੂੰ 100 ਦਾ ਨੋਟ ਫੜਾਇਆ, ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਾ ਆਇਆ। ਕਿਉਂ ਭੈਣਾਂ ਭਰਾਵਾਂ ਤੀਆਂ ਦੇ ਤਿਉਹਾਰ ਤੇ ਇੱਕ ਮਿਲਣੀ ਦੀ ਤਰ੍ਹਾਂ ਬਹੁਤ ਵੱਡਾ ਇਹ ਉਪਰਾਲਾ ਗਾ, ਜਿੱਥੇ ਸਾਨੂੰ ਹੁਣ ਰੂਹਾਂ ਖੁਸ਼ ਹੋ ਜਾਂਦੀਆਂ ਵੀ ਜਿਨ੍ਹਾਂ ਨੂੰ ਅਸੀਂ ਭੂਆ ਕਹਿੰਦੇ ਆ, ਉਹ ਸਾਰੀਆਂ ਇੱਥੇ ਇਕੱਠੀਆਂ ਇਕੱਠੀਆਂ ਹੋ ਕੇ ਆਪਦਾ ਦੁੱਖ ਸੁੱਖ ਸਾਂਝਾ ਤੇ ਪਰਿਵਾਰ ਦਾ ਕਰਦੀਆਂ ਨੇ। ਅਸੀਂ ਦਸ਼ਮੇਸ਼ ਕਲੱਬ ਦੇ ਇਸ ਉਪਰਾਲੇ ਨੂੰ ਬਹੁਤ ਵਧੀਆ ਮੰਨਦੇ ਹਾਂ। ਇਹਨਾਂ ਦੇ ਅਸੀਂ ਹਰ ਇੱਕ ਪ੍ਰੋਗਰਾਮ ਦੇ ਆਏ ਸਾਲ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਹਾਂ। ਠੀਕ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਰਾਮ ਸਿੰਘ ਜੀ, ਜਸਵੀਰ ਸਿੰਘ ਜੀ ਮੈਂਬਰ, ਪਰਮਜੀਤ ਸਿੰਘ ਜੀ ਮਿਸਤਰੀ, ਜਗਰਾਜ ਸਿੰਘ ਜੀ ਮੈਂਬਰ ਔਰ ਮਨਦੀਪ ਕੌਰ ਖਾਲਸਾ ਜੀ, ਉਹਨਾਂ ਵੱਲੋਂ ਸਾਡੇ ਪ੍ਰਬੰਧਕਾਂ ਦਾ ਵਿਸ਼ੇਸ਼ ਸਨਮਾਨ ਤੀਆਂ ਦੇ ਤਿਉਹਾਰ ਤੇ ਫੁਲਕਾਰੀਆਂ ਦੇ ਨਾਲ। ਔਰ ਇਹਨਾਂ ਦਾ ਇੱਥੇ ਆਉਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਜੀ, welcome ਕਰਦੇ ਹਾਂ, ਨਿੱਘੀ ਜੀ ਆਇਆਂ ਕਹਿੰਦੇ ਹਾਂ। ਔਰ ਜਿੱਦਾਂ ਇਹਨਾਂ ਨੇ ਦੱਸਿਆ ਵੀ ਜੇਕਰ ਕੋਈ ਬੱਚੀ ਤੁਹਾਨੂੰ ਕਿਤੇ ਲਾਵਾਰਸ ਕਦੇ ਵੀ ਮਿਲਦੀ ਆ ਜਾਂ ਕੋਈ ਬਜ਼ੁਰਗ ਕਿਸੇ ਜ਼ਖਮੀ ਹਾਲਤ ਦੇ ਵਿੱਚ ਔਰ ਜਾਂ ਕੋਈ ਭੁੱਲਿਆ ਭਟਕਿਆ ਬੰਦਾ ਤੁਹਾਨੂੰ ਕਦੇ ਵੀ ਮਿਲਦਾ ਤਾਂ।
ਇੱਥੇ ਪਹੁੰਚਣ ਤੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਸਵਾਗਤ ਕੀਤਾ ਜਾਂਦਾ ਜੀ ਇਹਨਾਂ ਦਾ ਕਿ ਪ੍ਰੋਗਰਾਮ ਦੇ ਵਿੱਚ ਆਉਣ ਤੇ ਇਹਨਾਂ ਨੇ ਹੋਰ ਚਾਰ ਚੰਦ ਲਾਤੇ। ਸੋ ਅੱਗੇ ਵਾਸਤੇ ਇਸ ਤੋਂ ਵੀ ਜ਼ਿਆਦਾ ਬੈਟਰ ਪ੍ਰੋਗਰਾਮ ਆਪਾਂ ਰੱਖਿਆ ਕਰਾਂਗੇ। ਮੈਨੂੰ ਪਿਛਲੇ 2 ਸਾਲ, ਇਸ ਵਾਰ ਤੀਸਰਾ ਸਾਲ ਹੋ ਗਿਆ ਪ੍ਰੋਗਰਾਮ ਕਰਾਉਂਦਿਆਂ। ਪਹਿਲੀ ਵਾਰੀ ਜਦੋਂ ਪ੍ਰੋਗਰਾਮ ਕੀਤਾ, ਇਹ ਲੱਗਦਾ ਸੀਗਾ ਵੀ ਪਤਾ ਨਹੀਂ ਪ੍ਰੋਗਰਾਮ ਨੂੰ ਕੋਈ ਹੁੰਗਾਰਾ ਮਿਲੂਗਾ ਜਾਂ ਨਹੀਂ ਮਿਲੂਗਾ, ਪਰ ਇਸ ਵਾਰ ਤਾਂ ਪਿਛਲੇ 2 ਸਾਲਾਂ ਨੂੰ ਵੀ ਅੱਗੇ ਛੱਡ, ਮਤਲਬ ਪਿੱਛੇ ਛੱਡ ਗਏ ਆਪਾਂ। ਇਸ ਵਾਰ ਹੋਰ ਵੀ ਬਹੁਤ ਜ਼ਿਆਦਾ ਵਧੀਆ ਹੋ ਚੁੱਕਿਆ ਪ੍ਰੋਗਰਾਮ। ਹੁਣ ਉਮੀਦ ਕਰਾਂਗੇ ਕਿ ਅਗਲੇ ਸਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਇਸ ਵਾਰ ਮੈਂ ਸਿਰਫ ਇਕੱਲੀ ਸੀ, ਮੇਰੇ ਨਾਲ ਆ ਦੂਸਰੇ ਵੀਰ ਰਲੇ ਹਨਾ, ਤਾਂ ਕਰਕੇ ਆਪਣਾ ਪ੍ਰੋਗਰਾਮ ਸਿਰੇ ਚੜ੍ਹ ਚੁੱਕਿਆ। ਸੋ ਅੱਗੇ ਵਾਸਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਮੇਰਾ ਐਵੇਂ ਹੀ ਡਟ ਕੇ ਸਾਥ ਦੇਣਾ, ਤਾਂ ਕਿ ਆਪਾਂ ਅੱਗੇ ਵਾਸਤੇ ਹੋਰ ਵੀ ਵਧੀਆ ਪ੍ਰੋਗਰਾਮ ਕਰੀਏ ਤੇ ਆਪਣੇ ਪਿੰਡ ਦੀਆਂ ਜੋ ਧੀਆਂ ਭੈਣਾਂ ਨੇ, ਆਪਣੇ ਪਿੰਡ ਦੀਆਂ ਨੂੰਹਾਂ ਨੇ, ਹਰ ਸਾਲ ਇੱਥੇ ਇੱਕ ਦਿਨ ਰੱਖਿਆ ਜਾਂਦਾ ਨਾ ਵੀ ਇਕੱਠੀਆਂ ਹੋ ਕੇ ਆਪਦੇ ਮਨ ਦੀ ਭੜਾਸ ਕੱਢਦੀਆਂ ਨੇ। ਨਹੀਂ, ਆਪਾਂ ਦੇਖਦੇ ਹਾਂ ਕਿ ਜੈਂਟਸ ਤਾਂ ਹਰ ਪਾਸੇ ਕਿਤੇ ਨਾ ਕਿਤੇ ਆਪਦਾ ਟਾਈਮ ਪਾਸ ਕਰ ਲੈਂਦਾ, ਪਰ ਲੇਡੀਜ਼ ਨੂੰ ਆਪਦੇ ਮਨ ਦੀਆਂ ਜਿਹੜੀਆਂ ਇੱਛਾਵਾਂ ਨੇ, ਆਪਦੇ ਮਨ ਦੇ ਵਿੱਚ ਜੋ ਵੀ ਉਹਨਾਂ ਦੀਆਂ ਰੀਝਾਂ ਦੱਬੀਆਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਕੱਢਣ ਦਾ ਮੌਕਾ ਨਹੀਂ ਮਿਲਦਾ। ਅੱਜ ਦੇਖਿਆ ਇੱਥੇ ਹਰ ਇੱਕ ਲੇਡੀਜ਼, ਬੱਚਾ ਤੋਂ ਆਪਦੇ ਮਨ ਤੋਂ ਖੁੱਲ੍ਹ ਕੇ ਨੱਚਿਆ ਹਨਾ, ਆਪਦਾ ਮਨ ਦਾ ਜਿਹੜੀਆਂ ਇੱਛਾਵਾਂ ਸੀਗੀਆਂ ਵੀ ਹਾਂ ਅਸੀਂ ਨੱਚੀਏ, ਆਪਦੇ ਮਨ ਦੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਇੱਥੇ ਆ ਕੇ। ਸੋ ਅੱਗੇ ਵਾਸਤੇ ਸਾਰਿਆਂ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਸਾਥ ਦਿਆ ਕਰੋ ਔਰ ਆਪਾਂ ਇਹ ਪ੍ਰੋਗਰਾਮ ਕਦੇ ਬੰਦ ਹੀ ਨਹੀਂ ਹੋਣ ਦੇਣਾ, ਐਵੇਂ ਹੀ ਚੱਲਦਾ ਰਹੂਗਾ। ਧੰਨਵਾਦ ਜੀ।
ਨਾਲ ਗੁਰਜੰਟ ਜੀ, ਜਿੰਨੇ ਵੀ ਸਾਡੇ ਭਰਾ ਨੇ, ਮਹੰਤ ਜੀ ਸਾਡੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਸ ਕਲੱਬ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ। ਆ ਸਾਡੇ ਸਿਮਰਨ ਜੀ। ਹਰਪ੍ਰੀਤ ਕੌਰ ਜੀ ਸਾਡੇ ਪ੍ਰੈਜ਼ੀਡੈਂਟ ਨੇ ਪਿਛਲੇ 3 ਸਾਲਾਂ ਤੋਂ ਲੈ ਕੇ, ਜਗਰਾਜ ਸਿੰਘ ਜੀ, ਨਿੰਮਾ ਭੁੱਲਰ ਜੀ, ਬੂਟਾ ਕੁਲਾਰ ਜੀ, ਸੁਖੀ ਪੰਚ ਜੀ, ਕਾਲਾ ਕਲੱਬ ਪ੍ਰਧਾਨ, ਨਿਊ ਕਬੱਡੀ ਕਲੱਬ ਪ੍ਰਧਾਨ ਨੇ ਸਾਡੇ ਜਗਸੀਰ ਸਿੰਘ ਜੀ ਔਰ ਡਾਕਟਰ ਜਸਵਿੰਦਰ ਸਿੰਘ ਜੀ ਔਰ ਸਾਡੇ ਤਾਰੀ ਮਹਿਰਾ ਜੀ ਔਰ ਅਮਰ ਚੌਂਕੀਦਾਰ ਜਿਹੜੇ ਸੇਵਾਦਾਰ। ਖਿਮਾ ਦੇ ਜਾਚਕ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਕਿ ਤੀਆਂ ਦੇ ਤਿਉਹਾਰ, ਧੀਆਂ ਦੇ ਤਿਉਹਾਰ ਔਰ ਧੀਆਂ ਭੈਣਾਂ ਜਿਹੜੀਆਂ।